ਅੱਜਕਲ ਮਹਾਰਤਿਆ ਸੰਦੇ న్యూਸ ਦੇਖੇ ਦਰਸ਼ਕਾਂ ਦਾ ਸਵਾਗਤ ਹੈ ਦੋਹਾਂ ਦੇਸ਼ਾਂ ਦੇ ਵਿਚਕਾਰ ਇਸ ਵਕਤ ਤਣਾਅਪੂਰਨ ਸਥਿਤੀ ਬਣੀ ਹੋਈ ਹੈ ਇੱਕ ਦੂਜੇ ਤੇ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ ਜਵਾਬ ਦਿੱਤਾ ਜਾ ਰਿਹਾ ਹੈ ਮੂੰ ਤੋੜਵਾ ਜਵਾਬ ਹਾਲਾਂਕਿ ਭਾਰਤ ਲਗਾਤਾਰ ਦੇ ਰਿਹਾ ਹੈ ਤੇ ਅਜਿਹੇ ਦੇ ਵਿਚਕਾਰ ਜਿਹੜੀ ਹੈ ਪੰਜਾਬ ਸਰਕਾਰ ਜਿੱਥੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਬੀਤੇ ਦਿਨ ਪੰਜਾਬ ਦੇ ਕਈ ਇਲਾਕਿਆਂ ਤੇ ਹਮਲਾ ਹੋਇਆ ਖਾਸ ਕਰਕੇ ਪੁੰਛ ਦੇ ਗੁਰਦੁਆਰੇ ਦੇ ਉੱਤੇ ਹਮਲਾ ਕੀਤਾ ਗਿਆ ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਇੱਕ ਆਰਡਰ ਜਾਰੀ ਕੀਤੇ ਗਏ ਨਿਰਦੇਸ਼ ਜਾਰੀ ਕੀਤੇ ਗਏ ਕਿ ਜਿੱਥੇ ਵੀ ਗੁਰਦੁਆਰਾ ਸੈਬਾਨ ਹੈਗੇ ਨੇ ਉੱਥੇ ਸ੍ਰੀ ਗੁਰਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇ ਤੇ ਉਸ ਦੀ ਸੁਰੱਖਿਆ ਕੀਤੀ ਜਾਵੇ ਜਿਸ ਦੇ ਤਹਿਤ ਦੱਸਦੇ ਕਿ ਗੁਰਦੁਆਰਾ ਸੈਬਾਨਾ ਦੇ ਜਿਹੜੇ ਵੱਖ-ਵੱਖ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹ ਪਿੰਡਾਂ ਦਾ ਦੌਰਾ ਕਰ ਰਹੇ ਨੇ ਕਿ ਜਿੱਥੇ-ਜਿੱਥੇ ਗੁਰਦੁਆਰਾ ਸਾਹਿਬ ਹੈਗਾ ਉੱਥੇ ਸ੍ਰੀ ਗੁਰਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪਏ ਨੇ ਤਾਂ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾ ਸਕੇ ਅੱਜ ਉਸ ਦੀ ਸੁਰੱਖਿਆ ਕੀਤੀ ਜਾ ਸਕੇ ਦਾਦੇ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਪਏ ਪਾਵਨ ਸਰੂਪਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਸਕੇ ਇਸ ਕਰਕੇ ਦੌਰਾ ਕੀਤਾ ਜਾ ਰਿਹਾ ਵਖੋਕ ਪਿੰਡਾਂ ਦਾ ਤੇ ਉਥੇ ਪਏ ਪਾਵਨ ਸਰੂਪਾਂ ਬਾਰੇ ਜਾਣਕਾਰੀ ਉਹਨਾਂ ਨੂੰ ਮਿਲ ਸਕੇ ਜਿਸ ਤੋਂ ਬਾਅਦ ਉਹਨਾਂ ਨੂੰ ਸੁਰੱਖਿਤ ਜਗ੍ਹਾ ਤੇ ਪਹੁੰਚਾਇਆ ਜਾ ਸਕਦਾ ਹੈ ਇਸੇ ਤਰ੍ਹਾਂ ਗੁਰਦਾਸਪੁਰ ਦੇ ਪਿੰਡ ਕਾਨਾ ਦੇ ਵਿੱਚ ਜਦੋਂ ਐ ਜੀ ਪੀ ਸੀ ਕਮੇਟੀ ਪਹੁੰਚੀ ਤਾਂ ਪਿੰਡ ਵਾਲਿਆਂ ਨੇ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਨੂੰ ਭੇਜਣ ਤੋਂ ਮਨਾ ਕਰ ਦਿੱਤਾ ਇਹ ਜੀ ਤਸਵੀਰ ਜਿਹੜੀ ਉਹ ਸਾਹਮਣੇ ਆਈ ਹੈ ਉਹਨਾਂ ਨੇ ਕਿਹਾ ਕਿ ਉਹ ਆਪਣੀ ਜਾਨ ਦੇ ਕੇ ਵੀ ਪਾਵਨ ਸਰੂਪਾਂ ਦੀ ਰੱਖਿਆ ਕਰਨਗੇ ਜੇਕਰ ਉਹਨਾਂ ਨੂੰ ਪਿੰਡ ਛੱਡਣਾ ਪਿਆ ਤਾਂ ਉਹ ਸਭ ਤੋਂ ਪਹਿਲਾਂ ਪਾਵਨ ਸਰੂਪਾਂ ਨੂੰ ਸੁਰੱਖਿਤ ਜਗ੍ਹਾ ਤੇ ਪਹੁੰਚਾਉਣਗੇ ਅਤੇ ਬਾਅਦ ਵਿੱਚ ਪਿੰਡ ਛੱਡਣਗੇ ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਯਕੀਨ ਹੈ ਕਿ ਪਿੰਡ ਵਿੱਚ ਪਾਵਨ ਸਰੂਪਾਂ ਦੀ ਪੂਰੀ ਭਾਵਨਾ ਦੇ ਨਾਲ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਦੇਖੋ ਜੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਜੀ ਆਪਣਾ ਨਾਮ ਦੱਸੋ ਜੀ। ਮੇਰਾ ਨਾਮ ਹੈ ਬਲਵਿੰਦਰ ਸਿੰਘ ਪਿੰਡ ਕਾਨਾ। ਤੇ ਸਾਡੇ ਕੋਲੋਂ 90 ਸਾਲ ਦੀ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ ਉਹ ਆਏ ਆ ਸਾਡੇ ਕੋਲ। ਸਾਨੂੰ ਪੁੱਛ ਰਿਹਾ ਕਿ ਗੁਰੂਗ੍ਰੰਥ ਸਾਹਿਬ ਜੀ ਮਲਬੀ ਇਹ ਜੰਗ ਦੇ ਮਾਹੌਲ ਦੇ ਵਿੱਚ ਕੋਈ ਸੁਰੱਖਤ ਜਗ੍ਹਾ ਤੇ ਅਸੀਂ ਲੈ ਜਾਈਏ ਲੇਕਿਨ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਜਿੰਨਾ ਚਿਰ ਇੱਥੇ ਹੈਗੇ ਆਂ ਜੁਨੇ ਆ ਉਹਨਾਂ ਚਿਰ ਆਪਾਂ ਆਪਣੀ ਪਿਆਰ ਦੀ ਰੱਖਿਆ ਕਰਾਂਗੇ ਉਹ ਤਾਂ ਦੀ ਰੱਖਿਆ ਕੀ ਕਰਨੀ ਉਹਨਾਂ ਨੇ ਸਾਡੀ ਕਰਨੀ ਆ ਤੇ ਇਸ ਕਰਕੇ ਅਸੀਂ ਮਲਪੀ ਇਹਨਾਂ ਨੂੰ ਨਹੀਂ ਇੱਥੋਂ ਭੇਜਣਾ ਜਿੰਨਾ ਚਿਰ ਆਪਾਂ ਇੱਥੋਂ ਹੈਗੇ ਆਂ ਅਸੀਂ ਸੇਵਾ ਕਰਨੀ ਆ ਅਗਰ ਸਾਨੂੰ ਜ਼ਰੂਰਤ ਪਈ ਕਿਤੇ ਜਾਣ ਦੀ ਅਸੀਂ ਪਹਿਲੇ ਨੰਬਰ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਵਾ ਜਗ੍ਹਾ ਦੇ ਪਹੁੰਚਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਣੇ ਜਿਹੜੇ ਘਰ ਛੱਡਾਂਗੇ ਅਸੀਂ ਬਿਲਕੁਲ ਘਰ ਨਹੀਂ ਛੱਡਨੇ ਕਿਉਂਕਿ ਸਾਈ ਸਨ 77 ਵਿੱਚ ਵੀ ਜੀ ਘਰ ਛੱਡੇ ਕਾੜ ਵਿੱਚ ਵੀ ਛੱਡੇ ਤੇ ਘਰੋਂ ਬੇਕਾਰ ਹੋਏ ਭੁੱਖੇ ਰਹੇ ਨਾ ਰੋਟੀ ਨਾ ਪਾਣੀ ਨਾ ਕੁਝ ਤੇ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਜੇ ਮੁੜ ਕੇ ਦੁਬਾਰਾ ਇਹ ਜੀ ਨੂੰ ਬਤਾਈ ਤੇ ਆਪਾਂ ਆਪਣੇ ਇੱਥੇ ਹੀ ਸਿੱਧੀਆਂ ਪਾਵਾਂਗੇ ਤੇ ਨਹੀਂ ਜਾਵਾਂਗੇ ਕਿਤੇ ਮਹਾਰਾਜ ਦੀ ਸੇਵਾ ਇਥੇ ਕਰੋਗੇ ਮਹਾਰਾਜ ਦੀ ਸੇਵਾ ਜ਼ਰੂਰ ਜੀ ਮਹਾਰਾਜ ਦੀ ਸੇਵਾ ਆਪ ਕਰਵਾਉਂਦੇ ਆ ਜੀ ਅਸੀਂ ਕੌਣ ਹੰਨਿਆ ਕਰਨ ਵਾਲੇ ਉਹ ਸਾਡੇ ਬਜ਼ੁਰਗ ਹੈ ਸਾਡੇ ਪਿਓ ਹੈ ਜੀ ਸਾਡੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਜੁਨੇ ਆ ਉਹਨਾਂ ਨੂੰ ਛੱਡ ਕੇ ਅਸੀਂ ਇੱਕ ਪਲ ਵੀ ਇੱਥੇ ਰਹਿਣਾ ਨਹੀਂ ਮਨਜ਼ੂਰ ਕਰਦੇ ਅਸੀਂ ਮਰਨਾ ਮਨਜ਼ੂਰ ਕਰਨੇ ਆ ਲੇਕਿਨ ਗੁਰੂਗ੍ਰੰਥ ਸਾਨੂੰ ਆਪ ਨੂੰ ਜਬਾਹ ਨਹੀਂ ਕਰ ਸਕਦਾ ਸਾਹਿਬ ਹੈ ਮੈਂ ਗੁਰਦੁਆਰਾ ਟਾਲੀ ਸਾਹਿਬ ਗੱਲ ਢੀ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਪ੍ਰਧਾਨ ਜੀ ਵੱਲੋਂ ਜਿਹੜਾ ਹੁਕਮ ਆਇਆ ਸੀਗਾ ਕਿੰ ਤਨਾਉਪੁਰ ਸਥਿਤੀ ਆ ਬਾਰਡਰ ਦੇ ਉੱਤੇ ਜਿੰਨਾ ਜਿੰਨਾ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜਾਂ ਗੁਰਦੁਆਰਾ ਸਾਹਿਬ ਨੇ ਉੱਥੇ ਜਾ ਕੇ ਵੇਖਿਆ ਜਾਏ ਤੇ ਅਸੀਂ ਅੱਜ ਇੱਥੇ ਪਿੰਡ ਕਾਨਾ ਵਿਖੇ ਆਏ ਆ ਪ੍ਰਸੰਗਤ ਵਿੱਚ ਪੂਰੀ ਚੜ੍ਹਦੀ ਕਲਾ ਹੈ ਸੰਗਤ ਕਹ ਰਹੀ ਕਿ ਜੇ ਤਨਾਉਪੁਰ ਮਾਹੌਲ ਜਿਆਦਾ ਖਰਾਬ ਹੋਏਗਾ ਫਿਰ ਅਸੀਂ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਬਾੜ ਸਾਹਿਬ ਗੁਰਦੁਆਰਾ ਬੁੱਢ ਸਾਹਿਬ ਜਾਂ ਗੁਰਦੁਆਰਾ ਟਾਲੀ ਸਾਹਿਬ ਵਿਖੇ ਪਹੁੰਚਾ ਦਵਾਂਗੇ ਗੁਰਦੁਆਰਾ ਟਾਲੀ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਹਿਬਾਨਾਂ ਦੇ ਸਹਿਯੋਗ ਦੇ ਨਾਲ ਸਾਡੇ ਕੋਲ ਪਾਲਕੀ ਸਾਹਿਬ ਦੀਆਂ ਦੋ ਤਿੰਨ ਗੱਡੀਆਂ ਤਿਆਰ ਨੇ ਜੇ ਕੋਈ ਇਹੋ ਜੀ ਘਟਨਾ ਜਾਂ ਕੋਈ ਹੋ ਜਾ ਸਮਾ ਆਂਦਾ ਹੈ ਅਸੀਂ ਸਾਰੇ 24 ਘੰਟੇ ਸੰਗਤ ਦੇ ਵਾਸਤੇ ਹਾਜ਼ਰੀ ਵਾਸਤੇ ਤਿਆਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਦਾਸ ਸਰਵਜੀਤ ਸਿੰਘ ਮੁਖ ਸੇਵਾਦਾਰ ਗੁਰਦੁਆਰਾ ਟਾਲੀ ਸਾਹਿਬ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਗੱਲਰੀ ਨਗਰ ਤੋਂ ਔਰ ਕਾਫੀ ਦਿਨਾਂ ਤੋਂ ਜਿਹੜਾ ਭਾਰਤ-ਪਾਕ ਦੀ ਤਣਾ ਪੂਰਕਸਤੀ ਹੋਈ ਹੈ ਉਹਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਇਹ ਆਦੇਸ਼ ਜਾਰੀ ਹੋਏ ਸਨ ਕਿ ਜਿਹੜੇ-ਜਿਹੜੇ ਜ਼ੀਰੋ ਲਾਈਨ ਤੇ ਬਾਰਡਰਾਂ ਦੇ ਨੇੜੇ ਪਿੰਡ ਲੱਗਦੇ ਨੇ ਉੱਥੋਂ ਨਗਰਾਂ ਵਿੱਚ ਬੇਨਤੀ ਕਰਕੇ ਜੁਗੋ ਜੁਗੋ ਟਾਲ ਸਤਿਗੁਰੂ ਗੁਰੰਛ ਸਾਹਿਬ ਜੀ ਦੇ ਪਵਿੱਤਰ ਸੂਕਾਂ ਨੂੰ ਸੁਰੱਖਿਅਤ ਥਾਵਾਂ ਤੇ ਇਤਿਹਾਸਕ ਸਥਾਨਾਂ ਤੇ ਪਹੁੰਚਾਇਆ ਜਾਵੇ ਸੋ ਉਹ ਹੁਕਮਾਂ ਨੂੰ ਮੰਨਦਿਆਂ ਹੋਇਆਂ ਸ਼੍ਰੀ ਕਲਤਕ ਸਾਬ ਦੇ ਅਦੇਸ਼ ਅਨੁਸਾਰ ਅਸੀਂ ਕੱਲ ਪਰਸੋਂ ਦੇ ਰੋਜ ਤੋਂ ਹੀ ਨਗਰ ਚੌਂਤਰਾ ਜਿਵੇਂ ਅੱਜ ਨਗਰ ਕਾਨਾਂ ਵਿੱਚ ਅਸੀਂ ਆਏ ਹਾਂ ਮੇਰੇ ਨਾਲ ਮੈਨੇਜਰ ਸਰਦਾਰ ਹਜੀਤ ਸਿੰਘ ਜੀ ਗੁਰਦੁਆਰਾ ਟਾਲੀ ਸਾਹਿਬ ਮੀਤ ਗ੍ਰੰਥੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਵੀ ਨੇ ਭਾਈ ਅਮਰਜੀਤ ਸਿੰਘ ਭਾਈ ਲਖਵੀਰ ਸਿੰਘ ਜੀ ਔਰ ਨਗਰਾਂ ਵਿੱਚ ਅਸੀਂ ਜਦੋਂ ਗਏ ਆ ਤਾਂ ਨਗਰ ਦੀਆਂ ਸੰਗਤਾਂ ਨੇ ਗੁਰਦਾਰਾ ਸਾਹਿਬ ਦੇ ਗਰੰਤੀ ਸਿੰਘਾਂ ਵੱਲੋਂ ਬੜੀ ਚੜ੍ਹਦੀ ਕਲਾ ਵਿੱਚ ਸਾਨੂੰ ਵਿਸ਼ਵਾਸ ਦਵਾਇਆ ਕਿ ਜੋਗੋ ਜੋਗタル ਸਤਿਗੁਰੂ ਦੇ ਪਾਵਨ ਸਰੂਪਾਂ ਦਾ ਪ੍ਰਕਾਸ਼ ਹੋ ਰਿਹਾ ਨੇਤਨਮ ਹੋ ਰਹੇ ਨੇ ਸੰਗਤਾਂ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਹੌਸਲਾ ਹੈ ਕਿ ਅਸੀਂ ਸੇਵਾ ਸੰਭਾਲ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਦੋਂ ਤੁਹਾਨੂੰ ਕੋਈ ਲੱਗਦਾ ਅਨਸਕੋਮਿਕ ਘਟਨਾ ਨਾ ਵਾਪਰੇ ਸਾਨੂੰ ਉਸੇ ਵੇਲੇ ਫੋਨ ਤੇ ਇਤਲਾਹ ਦਿੱਤੀ ਜਾਵੇ ਤਾਂ ਕਿ ਸਤਿਗੁਰੂ ਦੇ ਪਾਵਨ ਸਰੂਪਾਂ ਨੂੰ ਪਵਿੱਤਰ ਸਥਾਨਾਂ ਤੇ ਅਸਥਾਨਾਂ ਤੇ ਗੁਰਦੁਆਰਾ ਸਾਹਿਬ ਵਿਖੇ ਸ਼ੋਭਿਤ ਕੀਤਾ ਜਾਵੇ ਤੋਂ ਸੰਗਤਾਂ ਵਿੱਚ ਬੜਾ ਉਤਸ਼ਾਹ ਚੜ੍ਹਦੀ ਕਲਾ ਵਿੱਚ ਨੇ ਔਰ ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚ ਆਰਮੀ ਲੱਗੀ ਹੈ ਸੰਗਤਾਂ ਉਹਨਾਂ ਦੇ ਨਾਲ ਵੀ ਪੂਰੀ ਹੈਲਪ ਕਰ ਰਹੀਆਂ ਨੇ ਸੋ ਸਾਰਿਆਂ ਦਾ ਧੰਨਵਾਦ ਸੰਗਤਾਂ ਵਿੱਚ ਬੜਾ ਭਾਰੀ ਉਤਸ਼ਾਹ ਹੈ ਸੇਵਾ ਸੰਭਾਲ ਹੋ ਰਹੀ ਹੈ ਤਾਂ ਕਿ ਫੌਜ ਦੇ ਨਾਲ ਵੀ ਹੈਲਪ ਕਰ ਰਹੇ ਨੇ ਰਾਸ਼ਨ ਪਾਣੀ ਤੱਕ ਉਹਨਾਂ ਨੂੰ ਪਹੁੰਚਾ ਰਹੇ ਨੇ ਔਰ ਖੁਦ ਕਰਾਂਗੇ ਜਦੋਂ ਕੋਈ ਜਾਪਦਾ ਉਹਨਾਂ ਨੂੰ ਕਿਆ ਸਮਾਹੌਲਤਣਾ ਪੁਰਖ ਸਥਿਤੀ ਹੈ ਅਸੀਂ ਆਪ ਤੁਹਾਨੂੰ ਇਤਲਾਹ ਦੇ ਦੇਵਾਂਗੇ ਔਰ ਸੰਗਤਾਂ ਦੀ ਬੇਨਤੀ ਨੂੰ ਅਸੀਂ ਪ੍ਰਵਾਨ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰਿਆਂ ਨੂੰ ਪਤਾ ਹੈ ਆਦਿ ਗੁਰਸੇਮ ਸਮੇਂ ਦਿਹਲਾਤ ਬਨੇ ਹੋਏ ਨੇ ਉਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਜਥੇਦਾਰ ਔਰ ਸਾਡੇ ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਜੀ ਧੰਨ ਸਾਹਿਬ ਉਨਾ ਵੱਲੋਂ ਹੋਏ ਆਦੇਸ਼ ਮੁਤਾਬਕ ਅਸੀਂ ਵੱਖ-ਵੱਖ ਨਗਰਾਂ ਦੇ ਵਿੱਚ ਜਾ ਰਹੇ ਹਾਂ ਜਿਵੇਂ ਕੱਲ ਚੌਂਤਰੀ ਨਗਰ ਵਿੱਚ ਗਏ ਅੱਜ ਕਾਨਾ ਨਗਰ ਵਿੱਚ ਆਏ ਹਾਂ ਸੰਗਤਾਂ ਵੱਲੋਂ ਚੜ੍ਹਦੀ ਕਲਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਕਿ ਜਿੰਨੀ ਦੇਰ ਤੱਕ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਆਦੇਸ਼ ਨਹੀਂ ਹੁੰਦਾ ਕਿ ਤੁਸੀਂ ਆਪਣੇ ਪਿੰਡ ਖਾਲੀ ਕਰਕੇ ਚਲੇ ਜਾਓ ਉਹਨਾਂ ਹੀ ਦੇਰ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਸੇਵਾ ਸੰਭਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਦੇ ਹਾਂ ਸਾਡੇ ਕੋਲੋਂ ਸਤਿਕਾਰਯੋਗ ਮੈਨੇਜਰ ਗੁਰਦਰਾ ਟਾਲੀ ਸਾਹਿਬ ਸਤਿਕਾਰਯੋਗ ਹੈੱਡ ਗ੍ਰੰਤੀ ਗੁਰਦਰਾ ਟਾਲੀ ਸਾਹਿਬ ਸਰਦਾਰ ਸਰਵਜੀਤ ਸਿੰਘ ਜੀ ਸਮੁੱਚੀ ਟੀਮ ਗੁਰਦਰਾ ਟਾਲੀ ਸਾਹਿਬ ਦੀ ਜਿਨ੍ਹਾਂ ਦੇ ਕੋਲੋਂ ਆਪਣੀ ਪਲਕੀ ਸਵਾਲੀ ਗੱਡੀ ਹੈ ਔਰ ਇੱਕ ਦੋ ਹੋਰ ਪਲਕੀ ਸਵਾਲੀ ਗੱਡੀਆਂ ਅਵੇਲ ਰ ਕਰਵਾਈਆਂ ਗਈਆਂ ਸਮੇਂ ਦੇ ਅਨੁਸਾਰ ਮੁੱਖ ਦੇ ਮੁੱਖ ਰੱਖਦੇ ਹੋਏ ਆ ਜੇ ਲੋੜ ਪਵੇਗੀ ਪ੍ਰਬੰਧਕਾਂ ਦਾ ਮੰਨਣਾ ਹੈ ਕਿ ਅਸੀਂ ਤੁਹਾਡੇ ਨਾਲ ਸੰਪਰਕ ਕਰਾਂਗੇ ਇਹ ਤੁਸੀਂ ਫਿਰ ਇਹ ਜਿਹੜੀਆਂ ਆਪਣੀ ਪਲਕੀ ਸਭ ਦੀਆਂ ਗੱਡੀਆਂ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਸਰੂਪ ਨੂੰ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾਂ ਉਹਨਾਂ ਦਿਨ ਤੱਕ ਅਸੀਂ ਇਹਨਾਂ ਦੀ ਪਾਵਨ ਸਤਿਗੁਰੂ ਜੀ ਦੇ ਸਰੂਪਾਂ ਦੀ ਸੇਵਾ ਸੰਭਾਲ ਕਰਾਂਗੇ ਜਿੰਨੀ ਦੇਰ ਤੱਕ ਅਸੀਂ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਸਰਕਾਰ ਵੱਲੋਂ ਆਦੇਸ਼ ਨਹੀਂ ਹੁੰਦਾ ਸੋ ਸਤਿਗੁਰੂ ਜੀ ਕਿਰਪਾ ਕਰਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਸਾਰਿਆਂ ਦੇ ਸਿਰ ਤੇ ਮੀਰ ਪ੍ਰਿਆਤ੍ਰਿਕਨ ਜੀ